ਦੇਖ ਰਹੇ ਹੋ India Crime News channel ਤੇ ਮੈਂ ਗੱਲ ਕਰ ਰਿਹਾ ਰਮਨ ਕੁਮਾਰ, ਪੱਤਰਕਾਰ, ਚਵਿੰਡਾ ਦੇਵੀ। ਅੱਜ ਪਿੰਡ ਚਵਿੰਡਾ ਦੇਵੀ ਦੇ ਵਿੱਚ ਬਹੁਤ ਹੀ ਇਤਿਹਾਸਕ ਮੇਲਾ ਮਨਾਇਆ ਜਾ ਰਿਹਾ ਹੈ, ਜੋ ਕਿ ਬਾਬਾ ਪੜੇਵੀ ਵਾਲੇ ਜੀ ਦਾ ਮੇਲਾ ਇੱਥੇ ਮਨਾਇਆ ਜਾ ਰਿਹਾ ਹੈ। ਬਾਬਾ ਲੱਖ ਦਾਤਾ ਜੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇੱਥੇ ਦੂਰੋਂ ਦੂਰੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਪਿੰਡ ਚਵਿੰਡਾ ਦੇਵੀ ਵਿੱਚ ਜਿੰਨੇ ਵੀ ਇੱਥੇ ਸੰਗਤਾਂ ਨੇ, ਇੱਥੇ ਰਾਤ ਨੂੰ ਮੱਥਾ ਟੇਕਣ ਆਉਂਦੀਆਂ ਨੇ ਆਉਂਦੀ ਆਉਂਦੇ ਨੇ ਤੇ ਇੱਥੇ ਲੇਡੀਜ਼ ਵੀ ਇੱਥੇ ਰਾਤ ਨੂੰ ਆਪਣੀਆਂ ਬੋਲੀਆਂ ਪਾਉਂਦੇ ਨੇ, ਗਿੱਧਾ ਪਾਉਂਦੇ ਨੇ, ਨੱਚਦੇ ਨੇ, ਟੱਪਦੇ ਨੇ। ਤੇ ਤੁਹਾਨੂੰ ਵੀ ਲਾਈਵ ਦ੍ਰਿਸ਼ ਦਿਖਾਉਂਦੇ ਆ ਤੇ ਕਰਦੇ ਹਾਂ ਗੱਲਬਾਤ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ। ਦੇਖਦੇ ਰਹੋ India Crime News channel ਤੇ ਮੈਂ ਗੱਲ ਕਰ ਰਿਹਾ ਰਮਨ ਕੁਮਾਰ, ਪੱਤਰਕਾਰ, ਚਵਿੰਡਾ ਦੇਵੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਆ ਗਏ।
ਉਹਨਾਂ ਕਰਦਾ।
ਐਸਆਈ ਦਿਲਬਾਗ ਸਿੰਘ, ਚੌਕੀ ਚਵਿੰਡਾ ਦੇਵੀ।
ਅੱਜ ਪਿੰਡ ਚਵਿੰਡਾ ਦੇਵੀ ਵਿੱਚ ਮੇਲਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪੜੇਵੀ ਬਾਬਾ ਲੱਖਾ ਦਾ ਮੇਲਾ ਚੱਲ ਰਿਹਾ ਵਾ ਤੇ ਬਹੁਤ ਸ਼ਰਧਾਲੂ ਜਿਹੜੇ ਆ, ਬਹੁਤ ਸ਼ਰਧਾ ਨਾਲ ਇੱਥੇ ਆ ਰਹੇ ਆ। ਪੰਜਾਬ ਪੁਲਿਸ ਵੱਲੋਂ, ਥਾਣਾ ਕਸਨ ਵੱਲੋਂ ਬਹੁਤ ਸਖਤ ਪ੍ਰਬੰਧ ਕੀਤੇ ਗਏ ਆ, ਜਿਹਦੇ ਤੇ ਕੋਈ ਵੀ ਸ਼ਰਾਰਤੀ ਅਨਸਰ ਜਾਂ ਹੋਰ ਵੀ ਕੋਈ ਅਸਕਾਵੀ ਘਟਨਾ ਨਾ ਵਾਪਰੇ, ਜਿਹਦੇ ਪੂਰੇ ਇਹ ਪ੍ਰਬੰਧ ਕੀਤੇ ਹੋਏ ਆ ਤੇ ਬਾਕੀ ਸ਼ਰਧਾਲੂਆਂ ਦੀ ਸੁਰੱਖਿਆ ਦੀ ਸਾਡੀ ਜ਼ਿੰਮੇਵਾਰੀ ਆ, ਕੋਈ ਵੀ ਅਸਕਾਵੀ ਘਟਨਾ ਨਾ ਵਾਪਰੇ ਤੇ ਬਿਲਕੁਲ ਮੇਲਾ ਬਹੁਤ ਸਹੀ ਸਮਾਪਤ ਚੱਲ ਰਿਹਾ।
ਦੂਸਰੀ ਤਰਫ ਤੁਸੀਂ ਦੇਖ ਸਕਦੇ ਹੋ ਮੇਲੇ ਵਿੱਚ ਲੱਗੀਆਂ ਰੌਣਕਾਂ ਨੂੰ, ਜੋ ਕਿ ਨਾਲ ਦੇ ਪਿੰਡ ਚੁਗਾਵੇਂ ਦੇ ਵਿੱਚੋਂ ਰਾਤ ਨੂੰ ਬਾਰਾਂ ਵਜੇ ਇਸ ਮੇਲੇ ਵਿੱਚ ਢੋਲ ਲੈ ਕੇ ਆਉਂਦੇ ਨੇ। ਢੋਲ ਵੱਜਦੇ, ਨੱਚਦੇ ਟੱਪਦੇ ਇੱਥੇ ਢੋਲ ਲੈ ਕੇ ਆਉਂਦੇ ਨੇ ਅਤੇ ਇਸ ਪਿੰਡ ਦੀ ਸਾਰੀ ਸੰਗਤ, ਜੋ ਵੀ ਇਸ ਪਿੰਡ ਦੀਆਂ ਧੀਆਂ, ਭੈਣਾਂ, ਬੀਬੀਆਂ ਇਸ ਮੇਲੇ ਵਿੱਚ ਗਿੱਧਾ ਪਾ ਕੇ, ਬੋਲੀਆਂ ਪਾ ਕੇ ਨੱਚਦੀਆਂ ਨੇ, ਟੱਪਦੀਆਂ ਨੇ। ਦੇਖੋ ਉਹ ਲਾਈਵ ਤਸਵੀਰਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇੱਥੇ ਬਾਬਾ ਜੀ ਅੱਜ ਲੱਖ ਦਾਤਾ ਦਾ ਮੇਲਾ, ਬਾਬਾ ਪੜੇਵੀ ਜੀ ਦਾ ਮੇਲਾ ਹੈ।
ਹਾਂਜੀ।
ਇਹਦੇ ਬਾਰੇ ਤੁਸੀਂ ਦੱਸਿਓ, ਇਹਨਾਂ ਦੇ ਇਤਿਹਾਸ ਬਾਰੇ ਦੱਸਿਓ, ਇੱਥੋਂ ਦਾ ਕੀ ਪ੍ਰਬੰਧ ਕੀਤਾ ਹੈ ਇਸ ਸੰਗਤ ਨੇ, ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਹੈ, ਦੱਸਿਓ ਮਾੜਾ ਜਿਹਾ ਬਾਬਾ ਜੀ ਇਹਨਾਂ ਨੂੰ।
ਇੱਥੇ ਬਾਈ ਵਾਰ ਚਵਿੰਡਾ ਮਤਲਬ ਆਏ ਸਾਲ ਮੇਲਾ ਮਨਾਉਂਦਾ ਹੈ ਤੇ ਬਾਈ ਵਾਰ ਚਵਿੰਡਾ ਮੇਲਾ ਮਨਾਉਂਦਾ, ਇਦਾਂ ਦੂਰਾਂ ਦੂਰਾਂ ਤੋਂ ਸੰਗਤਾਂ ਆਉਂਦੀਆਂ ਵਾ ਤੇ ਬਾਰਾਂ ਵਜੇ ਮਤਲਬ ਘੋਲ ਆਉਂਦੇ ਆਪਣਾ ਦੂਜਾ ਬਾਰਾਂ ਵਜੇ ਢੋਲ ਆਉਂਦੇ ਆ ਤੇ ਬਹੁਤ ਸੰਗਤ ਹੁੰਦੀ ਆ ਜੀ। ਪੂਰਨਮਾਸ਼ੀ ਵਾਲੇ ਦਿਨ ਮੇਲਾ ਹੁੰਦਾ ਵਾ ਤੇ ਬਾਈ ਵਾਹ ਚਵਿੰਡਾ ਇਹ ਮੇਲਾ ਮਨਾਉਂਦਾ ਵਾ ਆਏ ਸਾਲ। ਤੇ ਪਹਿਲਾਂ ਸਾਡਾ ਡੈਡੀ ਸੇਵਾ ਕਰਦਾ ਸੀ ਮਹੰਤ ਗੁਰਮੁਖ ਸਿੰਘ, ਉਸ ਤੋਂ ਬਾਅਦ ਮੇਰੀ ਮਾਤਾ ਵਾ, ਹਾਂਜੀ, ਉਹਨਾਂ ਦੀ ਧਰਮ ਪਤਨੀ ਹਜੀਤ ਕੌਰ, ਉਹ ਸੇਵਾ ਕਰਾ ਰਹੀ ਇੱਥੇ ਬਾਬਾ ਜੀ ਦੇ ਦਰਬਾਰ ਤੇ। ਤੇ ਦੂਰਾਂ ਦੂਰਾਂ ਤੋਂ ਬੜੀਆਂ ਸੰਗਤਾਂ ਆਉਂਦੀਆਂ, ਤਿੰਨ ਦਿਨ ਲਗਾਤਾਰ ਮੇਲਾ ਹੁੰਦਾ ਇੱਥੇ। ਹਾਂਜੀ।
ਤੇ ਇੱਥੇ ਬਾਬਾ ਜੀ ਕੋਈ ਲੰਗਰ ਦਾ ਪ੍ਰਬੰਧ?
ਲੰਗਰ ਦਾ ਪ੍ਰਬੰਧ ਜੀ, ਤਿੰਨ ਦਿਨ ਲੰਗਰ ਆਪਣੇ ਸੇਵਾਦਾਰ ਸਾਡੇ ਆਪਣਾ ਛੋਟੇ ਭਰਾ ਵਾ, ਸਾਰੇ ਆਪਾਂ ਰਲ ਮਿਲ ਕੇ ਇਹ ਬਾਈ ਵਾਹ ਚਵਿੰਡਾ ਸਾਰੇ ਪਰਿਵਾਰ ਕਰਕੇ ਸੇਵਾ ਕਰਵਾਉਂਦੇ ਆ ਜੀ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਮ ਆਪਣਾ ਜੀ?
ਐਸਆਈ ਦਿਲਬਾਗ ਸਿੰਘ, ਚੌਕੀ ਚਵਿੰਡਾ ਦੇਵੀ।
ਅੱਜ ਪਿੰਡ ਚਵਿੰਡਾ ਦੇਵੀ ਵਿੱਚ ਮੇਲਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪੜੇਵੀ ਬਾਬਾ ਲੱਖਾ ਦਾ ਮੇਲਾ ਚੱਲ ਰਿਹਾ ਵਾ ਤੇ ਬਹੁਤ ਸ਼ਰਧਾਲੂ ਜਿਹੜੇ ਆ ਬਹੁਤ ਸ਼ਰਧਾ ਨਾਲ ਇੱਥੇ ਆ ਰਹੇ ਆ। ਪੰਜਾਬ ਪੁਲਿਸ ਵੱਲੋਂ ਥਾਣਾ ਕੱਸਣ ਵੱਲੋਂ ਬਹੁਤ ਸਖਤ ਪ੍ਰਬੰਧ ਕੀਤੇ ਗਏ ਆ, ਜਿਹਦੇ ਤੇ ਕੋਈ ਵੀ ਸ਼ਰਾਰਤੀ ਅਨਸਰ ਜਾਂ ਹੋਰ ਵੀ ਕੋਈ ਅਸਕਾਵੀ ਘਟਨਾ ਨਾ ਵਾਪਰੇ, ਜਿਹਦੇ ਪੂਰੇ ਇਹ ਪ੍ਰਬੰਧ ਕੀਤੇ ਹੋਏ ਆ ਤੇ ਬਾਕੀ ਸ਼ਰਧਾਲੂਆਂ ਦੀ ਸੁਰੱਖਿਆ ਦੀ ਸਾਡੀ ਜ਼ਿੰਮੇਵਾਰੀ ਆ। ਕੋਈ ਵੀ ਅਸਕਾਵੀ ਘਟਨਾ ਨਾ ਵਾਪਰੇ ਤੇ ਬਿਲਕੁਲ ਮੇਲਾ ਬਹੁਤ ਸਹੀ ਸਮਾਪਤ ਚੱਲ ਰਿਹਾ।